ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿਜ਼ਨਸ ਪਾਰਟਨਰ ਬਲਜਿੰਦਰ ਸਿੰਘ ਰਿਆ ਸਾਡਾ ਨਿਊ ਵੈਬਰਸ ਅਕੈਡਮੀ ਪਟਾਲਾ ਹੈ ਅਸੀਂ ਰੁਟੀਨ 'ਚ ਆਪਣੇ ਬਹਿ ਕੇ ਕੰਮ ਕਰ ਰਹੇ ਹਾਂ ਇੱਥੇ ਬੜਾ ਕੋਈ ਗੱਲਬਾਤ ਨਹੀਂ ਹੈ ਕੋਈ 15 ਤੋਂ 20 ਮੁੰਡੇ ਆਏ ਨੇ ਤੇ ਥੱਲੇ ਆ ਕੇ ਗੱਲਬਾਤ ਕਰ ਰਹੇ ਮੇਰੇ ਵੱਡੇ ਭਰਾ ਨੇ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੰਡੇ ਆਏ ਕੋਈ ਗੱਲਬਾਤ ਕਰ ਰਹੇ ਨੇ ਵਾਵਾ ਜਣੇ ਇਹ ਬੜਾ ਸਮਝਾ ਰਹੇ ਉਹਨਾਂ ਨੇ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਕੀ ਜੀ ਗੱਲਬਾਤ ਹੈ ਜੀ ਇੱਕ ਆਪਣੇ ਸਕੂਟੀ ਤੋਂ ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਉਹ ਸਮਝਾਈ ਰਹੇ ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਵਿੱਚ ਰਿਵਾਲਵਰ ਕੱਢਿਆ ਤੇ ਉਹ ਬਬਲ ਲੜਾਈ ਦੇ ਕੋਲ ਤੁਹਾਡੇ ਸਾਹਮਣੇ ਆ ਕੇ ਸਾਡਾ ਕਿੰਨੀ ਲਾ ਕੇ ਗਏ ਨੇ ਆ ਬੜੇ ਬਰਾ ਤੇ ਨੂੰ ਆ ਛੋਟਾ ਇੱਕ ਉਹਨਾਂ ਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਲਾਇਸੈਂਸ ਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੁ ਸਕੂਟੀ ਲਗਾ ਆ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਆ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚਾਹੇ ਨਾ ਸਾਡਾ ਸਟੂਡੈਂਟ ਸੀ ਤੇ ਤੁਸੀਂ ਅੱਧਾ ਲਗਾ ਕੇ ਜੋ ਚੋਰੀ ਹੋ ਜੇਗੀ ਤੇ ਕੌਣ ਜੂਮਾ ਰਹਾ ਆ ਤੁਹਾਡੀ ਸਕੂਟੀ ਲੈ ਜਾ ਕੋਈ ਗੱਲ ਹੀ ਨਹੀਂ ਕੰਮ ਖਤਮ ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਰਡਰ ਵੱਡਾ ਕੰਮ ਕਰ ਦਿੱਤਾ ਅੱਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ ਤੁਹਾਡੇ ਨੂੰ ਕਿੱਡੇ ਫਾਇਰ ਕੀਤੇਗੇ ਔਰ ਉਹਨਾਂ ਹੁਣ ਇਹ ਤੇ ਮੈਨੂੰ ਪਤਾ ਨਹੀਂ ਇਹ ਰਵਲਵਰ ਨਹੀਂ ਚਲ ਗਿਆ ਤੇ ਜਿਦਾ ਕੀ ਗੱਲ ਹੈ ਰਵਲਵਰ ਹੀ ਨਹੀਂ ਵੇਖੋ ਰਵਲਵਰ ਲੈ ਕੇ ਲਾਇਸੈਂਸੀ ਰਵਲਵਰ ਮੇਰਾ ਮੇਰੇ ਕੋਲ ਲਾਇਸੈਂਸ ਹੈ ਅੱਛਾ ਇਕਲੈਪਨ ਤਾਂ ਲੱਗੇ ਇਕਲੈਪਨ ਇਕ ਹੈਗਾ ਸੀ ਬ੍ਰਦਰ ਦਾ ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ ਜੇ ਜਵਾਬੀ ਫਾਇਰ ਵਨ ਨਹੀਂ ਹੁੰਤੇ ਕੋਈ ਪਛਾਣੀ ਅੰਦਰ ਜਾਣ ਤੋਂ ਨੰਬਰ ਆ ਰਹੀ ਗੱਡੀ ਬਰਾਉਂਡ ਨੰਬਰ ਸੀ ਉਹਨਾਂ ਦੀ ਮੇਰਾ ਨਾਮ ਬਿਲਜਨਤਾ ਸਿੰਘ ਰਿਆੜ ਆ ਅਸੀਂ ਨੂ ਵੈਬਰ ਤੇ ਆੜੀਆਂ ਚਲਾਣ ਦੇ ਲਾਸਟ 17 ਸਾਲ ਤੋਂ ਇੱਥੇ ਅੱਛਾ ਇਹ ਫੂਡ ਸੈਂਟਰ ਸਦੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆਡਾ ਰੈਸਟੋਰੈਂਟ ਬਿਸਟ੍ਰੋ ਕੈਲੀਫੋਰਨੀਆ ਠੀਕ ਆ ਜੀ ਅਨਨੋਨ ਪਰਸਨ ਹੈ ਜਾਣਦੇ ਨਹੀਂ ਆਏ ਕੌਣ ਆ ਕੌਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰਦਰ ਵਰਗੇ ਆ ਉਹਨਾਂ ਨੇ ਅਗਰੈਸਿਵ ਬਣੇ ਸ਼ਤਾਵਨਾ ਕਰਸੂ ਹੋਏ ਆ ਮਾਲਕ ਇੱਥੇ ਦਾ ਮਾਲਕ ਇੱਥੇ ਆ ਮ ਮੈਂ ਪੁਲਿਸ ਅੱਡੇ ਜਾਂ ਤਾਂ ਕਿ ਮੈਂ 올ਡਜ ਬਸਸੇ ਪੁੱਛੇ ਆ ਕੇ ਕੀ ਗੱਲ ਆ ਅਗਰੈਸਿਵ ਹੋਣ ਲੱਗ ਪਏ ਮੇਰੀ ਗੱਡੀ ਸਕੂਟੀ ਕਿਹਨੇ ਲਾਈ ਹੰਦਰ ਮੈਂ ਬੜਾ ਸਕੂਟੀ ਲਾਈ ਹੀ ਅਨਨੋਨ ਲੜੀ ਲੈ ਕੇ ਆਏ ਦੀ ਗੱਡੀ ਬਿਠਾ ਕੇ ਲੈ ਜਾਂਦੇ ਯੋ ਤੁਹਾਡੀ ਸਕੂਟੀ ਚੋਰੀ ਹੋਈ ਸੀ ਹੰਨ ਪੁੱਛੇ ਆ ਕੇ ਕਹਿੰਦੇ ਦਿਖਾਓ ਰੋਜ਼ ਦਾ ਟੀਨ ਚੱਲਦਾ ਹੁੰਦਾ ਇਹਨੇ ਚੋਕੀ ਸਕੂਟੀ ਹੰਦਰ ਲਾਈ ਛੋਟੇ ਬਰਦਰ ਚਾਰ ਦਿਨ ਪੰਜ ਦਾ ਪਹਿਲੋਂ ਉਸੇ ਖੁੰਦਗਵਾਜੀ ਆ ਕੇ ਛੋਟੇ ਬਰਦਰ ਦਾ ਰਗਾਲੋਰੀ ਖੋ ਕੇ ਲੈ ਕੇ ਇਹਨੂੰ ਮਾਰ ਕੇ ਕੁੱਟ ਕੇ ਕਦਨ ਨੂੰ ਹੀ ਮਾਰਿਆ ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ ਮੈਂ ਉਹਨਾਂ ਨੇ ਪਰਿਵਾਰ ਨਾਲ ਫਾਇਕ ਉਸ ਜਿਹੜਾ ਕੋਟਲੇ ਵੇ ਇਹ ਵੀਡੀਓ ਵਾਲੀ ਰਿਕਾਰਡਿੰਗ ਕਰਦੇ ਕਿਹਾਰੇ ਸਾਹਮਣੇ ਆ ਲਾਲ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਤੁਹਾਡਾ ਸ਼ਹਿਰ ਦਾ ਜੀ ਮਤਲਬ ਇਹ ਸ਼ਹਿਰ ਚ ਹੱਬ ਹੈ ਅਸੀਂ 17 ਸਾਲ ਤੋਂ ਬੈਠੇ ਆਂ ਅਭੀ ਰਕਾਂਦੇ ਆਂ ਅਸੀਂ ਇੱਕ ਸਟੱਡੀ ਸੈਂਟਰ ਚਲਾਉਂਦੇ ਨਾ ਗਏ ਬਦਵਾਸੀ ਕਰਨ ਵਾਲੇ ਬੰਦੇ ਆਂ ਤੁਸੀਂ ਕਦੋਂ ਤੁਸੀਂ ਨੇ ਰਿਪੋਰਟ ਕਰ ਹਾਂ ਅੱਗੇ ਇਹ ਕਿੱਥੇ ਆ ਇਹਨਾਂ ਨੇ ਵੀ ਕੀਤੇ ਤਿੰਨ ਤੋਂ ਚਾਰ ਫੇਰ ਕੀਤੇ ਮੈਨੂੰ ਹਵਾਜੀ ਤੇ ਮੈਂ ਕਹਿੰਦੇ ਪੈਰ ਸਿੱਧੇ ਮਾਰੇ ਨਹੀਂ ਇਹਨਾਂ ਨੇ ਅੱਥਰੀ ਮਾਰਿਆ ਹਾਂਜੀ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰ ਜੇ ਅਕੈਡਮੀਆ ਵਿਦ ਰੈਸਟੋਰੈਂਟ ਆ ਇਹਨਾਂ ਦੇ ਇੱਥੇ ਬਾਅਦ ਕੋਈ ਫਾਇਰਿੰਗ ਹੋਈ ਏ ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਹਾਂ ਕਿ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਆ ਜੋ ਤੱਕ ਸਾਹਮਣੇ ਆਉਣਗੇ ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਜਾਊਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਕਿੰਨੀਆਂ ਗੋਲੀਆਂ ਚੱਲੀਆਂ ਆ ਟਿਕਨੇ ਜਖਮੀ ਨਹੀਂ ਅਜੇ ਪੁੱਜੇ ਆ ਜ਼ਖਮੀ ਬਾਰੇ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ ਇਹਦੇ ਬਾਰੇ ਵੀ ਆਪਾਂ ਅੱਜ ਇਨਵੈਸਟੀਗੇਸ਼ਨ ਕਰ ਰਹੇ ਕੋਈ ਕੋਈ ਹੋਈ ਹੈ ਕਿਸੇ ਪਰਵਾਦੀ ਤੇ ਖਿੜਾਰ ਦੀ ਅੱਜ ਆਪਾਂ ਪੁੱਜੀਏ ਇੱਥੇ ਅਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੁਛ ਵੀ ਬਾਕੀ ਜੋ ਇਨਵੈਸਟੀਗੇਸ਼ਨ ਚੋਂਦਾ ਬਾਕੀ ਦੇਖ ਲੈਣੀ ਹੈ